ਦੀ ਚੋਣ ਹੋਈ ਹੈ, ਉਸ ਦੇ ਵਿੱਚ ਪ੍ਰੈਜ਼ੀਡੈਂਟ ਸਰਦਾਰ ਗਗਨਦੀਪ ਵਿਰਕ ਨੂੰ ਤਿੰਨ ਸੌ ਬਿਆਸੀ ਵੋਟਾਂ ਮਿਲੀਆਂ, ਵਰਿੰਦਰ ਸਿੰਘ ਢਿੱਲੋਂ ਦੋ ਸੌ ਪੰਦਰਾਂ ਤੇ ਗਗਨਦੀਪ ਸਿੰਘ ਵਿਰਕ ਨੂੰ ਜੇਤੂ ਕਰਾਰ ਦਿੱਤਾ ਗਿਆ ਹੈ। ਵਾਈਸ ਪ੍ਰੈਜ਼ੀਡੈਂਟ ਲਈ ਸਰਦਾਰ ਅਜੀਤਪਾਲ ਸਿੰਘ ਤਿੰਨ ਸੌ ਸਤਾਰਾਂ ਵੋਟਾਂ, ਅਰਨਵੀਰ ਸਿੰਘ ਸੀਰਾ ਦੋ ਸੌ ਇਕਿਆਸੀ, ਅਜੀਤਪਾਲ ਸਿੰਘ ਵਾਈਸ ਪ੍ਰੈਜ਼ੀਡੈਂਟ ਡਿਕਲੇਅਰ ਕਰੇ ਗਏ ਹੈ। ਸੈਕਟਰੀ ਲਈ ਭਰਪੂਰ ਸਿੰਘ ਧਾਲੀਵਾਲ ਨੂੰ ਦੋ ਸੌ ਛੱਤੀ, ਦੋ ਸੌ ਛੱਤੀ ਵੋਟਾਂ ਤੇ ਹਰਜੀਤ ਸਿੰਘ ਭਲਮਾਜਰਾ ਤਿੰਨ ਸੌ ਸੱਠ ਵੋਟਾਂ। Harjeet Singh Bhalmajra has been elected as secretary. Joint secretary ਲਈ ਅਮਨਦੀਪ ਸਿੰਘ ਚੀਮਾ ਨੂੰ ਤਿੰਨ ਸੌ ਅਠਾਹਠ ਵੋਟਾਂ ਮਿਲੀਆਂ ਤੇ ਗੌਰਵ ਰੱਬੜ ਨੂੰ ਦੋ ਸੌ ਤੀਹ ਵੋਟਾਂ ਮਿਲੀਆਂ। ਅਮਨਦੀਪ ਸਿੰਘ ਜੀਤ ਸਿੰਘ ਚੀਮਾ ਜੁਆਇੰਟ ਸੈਕਟਰੀ ਡਿਕਲੇਅਰ ਗਿਆ ਗਿਆ। ਕੈਸ਼ੀਅਰ ਲਈ ਸਰਦਾਰ ਗੁਰਸੇਵਕ ਸਿੰਘ ਚਾਰ ਸੌ ਵੋਟਾਂ, ਚਾਰ ਸੌ ਬਾਰਾਂ ਵੋਟਾਂ ਲਿੱਤੀਆਂ ਤੇ ਸਰਦਾਰ ਸੁਖਜੀਤ ਸਿੰਘ ਨੇ ਇੱਕ ਸੌ ਪਚਾਸੀ ਵੋਟਾਂ ਦਿੱਤੀਆਂ। ਇਹਦੇ ਵਿੱਚ ਗੁਰਸੇਵਕ ਸਿੰਘ ਜਿਹੜੇ ਹੈ ਕੈਸ਼ੀਅਰ ਦੇ ਇਲੈਕਟ ਕੀਤੇ ਗਏ ਹੈ। ਲਾਇਬ੍ਰੇਰੀਅਨ ਸਰਦਾਰ ਲਵਪ੍ਰੀਤ ਸਿੰਘ ਤਿੰਨ ਸੌ ਚਾਰ ਵੋਟਾਂ ਤੇ ਰਵੀ ਟਾਮਨਾ ਦੋ ਸੌ ਛਿਆਸੀ। ਲਵਪ੍ਰੀਤ ਸਿੰਘ ਤਿੰਨ ਸੌ ਚਾਰ ਵੋਟਾਂ ਨਾਲ ਜੇਤੂ ਰਹੇ ਆ। ਅੱਜ ਦੀ ਇਲੈਕਸ਼ਨ ਜਿਹੜੀ ਹੈ ਬੜੀ ਮੈਂ ਜਿਹੜੇ ਸਾਰੇ ਬਾਰ ਮੈਂਬਰ ਦੀ ਕੋਆਪਰੇਸ਼ਨ ਨਾਲ ਬੜੀ ਪੀਸਫੁਲ ਹੋਈ ਹੈ। ਸਭ ਨੇ ਬੜੀ ਕੋਆਪਰੇਸ਼ਨ ਦਿੱਤੀ ਹੈ।
ਵੋਟਾਂ ਸੀਗੀਆਂ ਜੀ ਤੇ ਕਿੰਨੇ ਮੈਂਬਰਾਂ ਨੇ ਵੋਟ ਪਾਈ ਹੈ?
ਛੇ ਸੌ ਦੋ ਵੋਟਾਂ, ਛੇ ਸੌ ਪੱਚੀ ਵੋਟਾਂ ਸੀ ਜੀ ਕੁੱਲ। ਛੇ ਸੌ ਪੱਚੀ ਵੋਟਾਂ ਸੀ, ਜਿਹਦੇ ਵਿੱਚੋਂ ਛੇ ਸੌ ਦੋ ਵੋਟਾਂ ਪੋਲ ਹੋਈਆਂ ਜੀ।
ਕਿੰਨੀਆਂ ਵੋਟਾਂ? ਕਾਰਜਕਾਰਨੀ ਦੇ ਮੈਂਬਰਾਂ ਦਾ ਕੀ ਹੋਊਗਾ ਜੀ?
ਕਾਰਜਕਾਰੀ ਮੈਂਬਰਾਂ ਦੇ ਕੱਲ੍ਹ ਨੂੰ ਅਸੀਂ ਡਰਾਫਟ ਲੋਟ ਕੱਢਾਂਗੇ ਤੇ ਉਹਦੇ ਮੁਤਾਬਕ ਬਣਾਉਣਾ, ਕਿਉਂਕਿ ਪੰਦਰਾਂ ਮੈਂਬਰਾਂ ਨੇ ਅਪਲਾਈ ਕਰਿਆ, ਸਾਡੇ ਕੋਲ ਪੋਸਟਾਂ ਦਸ ਹੈ, ਦਸ ਪੋਸਟਾਂ ਹੈ। ਉਹ ਡਰਾਫਟ ਲੋਟਸ ਨਾਲ।
ਕੋਈ ਸਾਹਿਬ, ਰੱਦ ਵੀ ਹੋਈਆਂ ਵੋਟਾਂ?
ਹਾਂਜੀ, ਇਹਦੇ ਵਿੱਚ ਦੋ ਚਾਰ ਵੋਟਾਂ ਕੈਂਸਲ ਵੀ ਹੋਈਆਂ, ਜਿਨ੍ਹਾਂ ਨੇ ਡਬਲ ਡਬਲ ਵੋਟਾਂ ਪਾਈਆਂ ਹੁੰਦੀਆਂ।
ਦੋ ਕਿ ਚਾਰ?
ਚਾਰ ਵੋਟਾਂ ਕੈਂਸਲ।